ਬੀਤੇ ਦਿਨੀ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਅਧੀਨ ਆਉਂਦੇ ਪਿੰਡ ਤਲਵੰਡੀ ਸੱਲਾਂ 'ਚ ਨਗਰ ਕੀਰਤਨ ਦੌਰਾਨ ਦੁੱਧ ਦੀ ਸੇਵਾ ਕਰ ਰਹੇ ਇੱਕ ਨੌਜਵਾਨ ਦਾ ਟਰੈਕਟਰ ਸਵਾਰ ਕੁਝ ਮੁੰਡਿਆਂ ਵੱਲੋਂ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਮਾਮਲੇ ਦੀ ਪੈਰਵਾਈ ਕਰਦਿਆਂ ਹੋਇਆਂ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ ਸੀ ਤੇ ਪੁਲਿਸ ਵੱਲੋਂ ਇਸ ਮਾਮਲੇ 'ਚ ਹੁਣ ਪੰਜ ਕਥਿਤ ਦੋਸ਼ੀਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ ਹੈ। ਸਥਾਨਕ ਪੁਲਿਸ ਲਾਈਨ ਹੁਸ਼ਿਆਰਪੁਰ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਨੇ ਕਿਹਾ ਕਿ ਬੀਤੇ ਦਿਨੀ ਥਾਣਾ ਟਾਂਡਾ ਅਧੀਨ ਆਉਂਦੇ ਪਿੰਡ ਤਲਵੰਡੀ ਸੱਲਾਂ 'ਚ ਨਗਰ ਕੀਰਤਨ ਦੌਰਾਨ ਕੁਝ ਮੁੰਡਿਆਂ 'ਚ ਪੁਰਾਣੀ ਰੰਜਿਸ਼ ਨੂੰ ਲੈ ਕੇ ਕੁੱਟਮਾਰ ਹੋਈ ਸੀ, ਜਿਸ ਵਿੱਚ ਇੱਕ ਸਾਹਿਲ ਨਾਮ ਦਾ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਸੀ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਤਲ ਦਾ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕੀਤੀ ਗਈ ਸੀ ਤੇ ਹੁਣ ਪੁਲਿਸ ਵੱਲੋਂ ਇਸ ਮਾਮਲੇ 'ਚ ਨਾਮਜ਼ਦ ਕੀਤੇ ਪੰਜ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਸਾਰੇ ਹੀ ਕਥਿਤ ਦੋਸ਼ੀ ਟਾਂਡਾ ਦੇ ਰਹਿਣ ਵਾਲੇ ਨੇ। ਉਹਨਾਂ ਦੱਸਿਆ ਕਿ ਉਕਤ ਹਮਲਾਵਰਾਂ ਵੱਲੋਂ ਕੁੱਟਮਾਰ ਸਮੇਂ ਡੰਡੇ ਅਤੇ ਹੋਰਨਾਂ ਹਥਿਆਰਾਂ ਦੀ ਵਰਤੋਂ ਕੀਤੀ ਗਈ ਸੀ ਤੇ ਪੁਲਿਸ ਵੱਲੋਂ ਰਿਮਾਂਡ ਹਾਸਲ ਕਰਕੇ ਹੋਰ ਵੀ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। HoshiarPur NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕੇਸ ਦਰਜ ਹੋਇਆ ਆਪਣੇ ਪੁਲਿਸ ਸਟੇਸ਼ਨ ਟਾਂਡਾ 'ਚ, ਜਿਹੜਾ ਬੜਾ ਬੜਾ ਸੈਂਸੇਸ਼ਨਲ ਕੇਸ ਹੋਇਆ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਇੱਕ ਨਗਰ ਕੀਰਤਨ ਦੇ ਦੌਰਾਨ ਇੱਕ ਦੁੱਧ ਦਾ ਲੰਗਰ ਵਰਤਾ ਰਹੇ ਬੰਦਿਆਂ ਤੇ ਹਮਲਾ ਹੁੰਦਾ ਹੈਗਾ ਤੇ ਉਹਦੇ ਵਿੱਚ ਇੱਕ ਮੁੰਡੇ ਦੀ ਡੈਥ ਹੋ ਜਾਂਦੀ ਹੈਗੀ ਸੱਟਾਂ ਕਰਕੇ ਤੇ ਦੂਜਾ ਉਹਦਾ ਫਾਦਰ ਐਡਮਿਟ ਹੁੰਦਾ ਹੈਗਾ ਹਸਪੀਟਲ 'ਚ। ਇਸ ਕੇਸ ਨੂੰ ਇਮੀਡੀਏਟਲੀ ਟੇਕ ਅਪ ਕਰਦੇ ਹੋਏ ਇੱਕ FIR under 302, 307 SC ST Act ਦੇ ਤਹਿਤ ਦਰਜ ਕੀਤਾ ਗਿਆ ਤੇ ਇਸ ਕੇਸ 'ਚ ਟੋਟਲ 7 ਬਾਈ ਨੇਮ ਅਕਿਊਜ਼ਡ ਸੀਗੇ, ਜਿਨ੍ਹਾਂ ਵਿੱਚੋਂ ਸਾਡੀ ਟੀਮ ਨੇ ਹੁਣ ਤੱਕ ਪਿਛਲੇ ਦਿਨਾਂ 'ਚ ਜਿਹੜੇ ਹੈਗੇ ਅੱਜ ਤੱਕ ਅਸੀਂ 5 ਦੋਸ਼ੀ ਫੜ ਲਏ ਹੈਗੇ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਹੈਗੇ ਉਹਨਾਂ ਨੂੰ ਫੜੇ ਜਾਣਗੇ। ਮੇਨ ਜਿਹੜੇ ਅਕਿਊਜ਼ਡ ਹੈਗੇ ਇਸ ਕੇਸ ਦੇ, ਉਹ ਸਾਰੇ ਅਰੈਸਟ ਹੋ ਚੁੱਕੇ ਹਨ।
ਰੀਜ਼ਨ ਕੀ ਸਰ?
ਜਿਹੜਾ ਹੁਣ ਤੱਕ ਜਿਹੜਾ ਸਾਡੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈਗੀ, ਉਹਦੇ ਵਿੱਚ ਜਿਹੜਾ ਰੀਜ਼ਨ ਆਇਆ ਹੈਗਾ ਕਿ ਦੋ ਗਰੁੱਪਸ ਹੈਗੇ ਮੁੰਡਿਆਂ ਦੇ, ਉਹਨਾਂ ਦਾ ਆਪਸ 'ਚ ਕਾਫੀ ਪਿਛਲੇ ਲਗਭਗ ਸਾਲ, ਡੇਢ ਸਾਲ, 2 ਸਾਲ ਤੋਂ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਹੈਗਾ ਕਿ ਆਪਸੀ ਕਹਾ ਸੁਣੀ, ਖਿੱਚਾਤਾਣੀ, ਛੋਟੇ ਮੋਟੀ ਲੜਾਈ ਝਗੜੇ ਇਹਨਾਂ ਦੇ ਰਹਿੰਦੇ ਸੀਗੇ ਤੇ ਉਸੀ ਰੰਜਿਸ਼ 'ਚ ਜਿਹੜਾ ਹੈਗਾ ਇਹਨਾਂ ਨੇ ਆ ਕੇ ਇਸ ਚੀਜ਼ ਨੂੰ ਅੰਜਾਮ ਦਿੱਤਾ।
ਸਰ, ਜਿਹੜੇ ਪੰਜ ਬੰਦੇ ਫੜੇ, ਇਹਨਾਂ ਦੇ ਕੋਈ ਕ੍ਰਿਮੀਨਲ ਕੇਸ ਵਗੈਰਾ ਨਹੀਂ?
ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ, ਕਿਉਂਕਿ ਕੁਝ ਦਾ ਦੋ ਤਾਂ ਅਸੀਂ ਪਹਿਲਾਂ ਫੜੇ ਹੋਏ ਸੀਗੇ, ਤਿੰਨ ਅਸੀਂ ਰੀਸੈਂਟਲੀ ਫੜੇ ਹੈਗੇ, ਅਰਲੀ ਮਾਰਨਿੰਗ ਕੁਝ ਦੀ ਅਰੈਸਟ ਹੋਈ ਹੈਗੀ, ਫਰਦਰ ਵੈਰੀਫਾਈ ਕਰਾ ਰਹੇ ਹੈਗੇ। ਦੋ ਪਹਿਲਾਂ ਜਿਹੜੇ ਫੜੇ ਹੈਗੇ, ਉਹਨਾਂ ਦਾ criminal record as of now ਸਾਹਮਣੇ ਨਹੀਂ ਹੈ। ਇਹਨਾਂ ਨੇ ਜਿਹੜਾ ਹੈਗਾ ਮੌਕੇ ਤੇ ਜਿਹੜੇ ਹਥਿਆਰ ਤੁਸੀਂ ਵੀਡੀਓ 'ਚ ਵੀ ਦੇਖੇ ਹੋਣੇ ਕਿ ਕੁਝ ਡੰਡੇ ਤੇ ਕੁਝ ਸਰੀਏ ਤੇ ਇਸ ਤਰੀਕੇ ਦੀ ਚੀਜ਼ਾਂ ਜਿਹੜੀ ਹੈਗੀ ਇਹਨਾਂ ਨੇ ਮੌਕੇ ਤੇ ਯੂਜ਼ ਕੀਤੀ। ਬਾਕੀ ਅਸੀਂ ਫਰਦਰ ਵੈਰੀਫਾਈ ਕਰਾ ਰਹੇ ਜੀ। Thank you.